ਲੋਕ ਸਭਾ ਚੋਣਾਂ ਦੇ ਮੰਦੇ ਨਜ਼ਰ ਲੋਕਾਂ ਚ ਸੁਰੱਖਿਆ ਤੇ ਸਤਿਪਾਵਨਾ ਬਣਾਈ ਰੱਖਣ ਲਈ ਤਰਨਤਾਰਨ ਦੇ ਐਸਐਸਪੀ ਅਸ਼ਵਨੀ ਕਪੂਰ ਦੀ ਅਗਵਾਈ ਹੇਠ ਵੱਖ-ਵੱਖ ਥਾਵਾਂ ਵਿੱਚ ਫਲੈਗ ਮਾਰਚ ਕੱਢਿਆ ਗਿਆ ਤਰਨਤਾਰਨ ਦੇ ਐਸਐਸਪੀ ਅਸ਼ਵਨੀ ਕਪੂਰ ਨੇ ਦੱਸਿਆ ਕਿ ਪੰਜਾਬ ਵਿੱਚ ਲੋਕ ਸਭਾ ਚੋਣਾਂ ਲਈ 1 ਜੂਨ ਨੂੰ ਵੋਟਾਂ ਪੈ ਰਹੀਆਂ ਹਨ ਅਤੇ ਚੋਣ ਨਿਯਮਾਂ ਨੂੰ ਲਾਗੂ ਕਰਨ ਦੇ ਮੰਦੇ ਨਜ਼ਰ ਤਰਨਤਾਰਨ ਪੁਲਿਸ ਪ੍ਰਸ਼ਾਸਨ ਵੱਲੋਂ ਅੱਜ ਤਰਨਤਾਰਨ ਜ਼ਿਲ੍ਹੇ ਵਿੱਚ ਫਲੈਗ ਮਾਰਚ ਕੱਢ ਕੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਜਿਨੀ ਜਲਦੀ ਹੋ ਸਕੇ ਆਪਣੇ ਆਸਰਾ ਨੂੰ ਨਜ਼ਦੀਕੀ ਪੁਲਿਸ ਸਟੇਸ਼ਨ ਜਾਂ ਸ਼ੈਲਟਰ ਸਟੋਰ ਤੇ ਜਮ੍ਹਾਂ ਕਰਨ ਦੀ ਪਹਿਲ ਕਰੋ ਤਰਨਤਨ ਜ਼ਿਲ੍ਹੇ ਵਿੱਚ ਕੇਂਦਰ ਸਰਕਾਰ ਵੱਲੋਂ ਵੀ ਸੁਰੱਖਿਆ ਲਈ ਵੱਡੀ ਗਿਣਤੀ ਵਿੱਚ CRPF ਤਰਨਤਨ ਜ਼ਿਲ੍ਹੇ ਵਿੱਚ 1000 ਦੇ ਕਰੀਬ ਮੁਲਜਮ ਹਨ ਜਿਹੜਾ ਮਾਡਲ ਕੋਡ ਆਫ ਕੰਡਕਟ MCC ਜਦੋਂ ਐਨਫੋਰਸ ਹੋਇਆ ਚੋਣ ਦੀਆਂ ਜਿਹੜੀਆਂ ਡੇਟਾ ਸੀਗੀਆਂ 16 ਤਰੀਕ ਨੂੰ ਅਨਾਉਂਸ ਹੋ ਗਿਆ ਉਸ ਤੋਂ ਬਾਅਦ ਜਿਹੜੀ ਸਾਡੇ ਕੋਲ ਇੱਕ ਬੀਐਸਐਫ ਦੀ ਕੰਪਨੀ ਆਈ ਹੋਈ ਹੈ ਉਹਦੇ ਵਿੱਚ ਵੱਖ-ਵੱਖ ਜਿਹੜੇ ਕਸਬੇ ਸੀਗੇ ਸ਼ਹਿਰ ਸੀ ਜਾਂ ਸਾਡੂ ਜਾਂ ਲੈਵਲ ਤੇ ਉਹਦੇ ਵਿੱਚ ਆਪਣੀ ਲੋਕਲ ਫੋਰਸ ਔਰ ਐਸਡੀਐਮ ਸਹਿबान ਜਿਹੜੇ ਈਆਰਓ ਸੀ ਉਹਨਾਂ ਨੇ ਨਾਲ ਹੋ ਕੇ ਸਿਵਲ ਡਿਪਾਰਟਮੈਂਟ ਨੇ ਉਹਨਾਂ ਦੇ ਜਿਹੜਾ ਕੰਫੀਡੈਂਸ ਬਿਲਡਿੰਗ ਵਾਸਤੇ 플ੈਗ ਮਾਰਚ ਕੀਤਾ ਗਿਆ ਬਾਕੀ ਲੋਕਾਂ ਚ ਹੋ ਜੇ ਔਰ ਉਸ ਤੋਂ ਲਾਵਾ ਜਿਹੜੇ ਥੱਲੇ ਦੇ ਡਾਊਨ ધ ਲਾਈਨ ਮੁਲਾਜ਼ਮ ਸੀਗੇ ਉਹ ਸਾਰਿਆਂ ਨੂੰ ਵੀ ਜਿਹੜੇ ਮਾਡਲ ਕੋਡ ਆ ਪ੍ਰੋਡਕਟ ਚ ਕੀ ਕੰਡਕਟ ਹੋਣਾ ਚਾਹੀਦਾ ਉਹਦੇ ਤੋਂ ਵੀ ਸਾਰਿਆਂ ਨੂੰ ਜਾਣੂ ਕੀਤਾ ਗਿਆ ਕੀ ਪ੍ਰਮਤ ਕਿਤੇ ਜਿੰਨਾ ਇਲੈਕਸ਼ਨ ਆ ਰਹੀ ਕਿੰਨੇ ਆਪਣੇ ਬੋਸ ਬਟਾ ਰਹੇ ਹੋਰ ਆ ਰਹੇ ਦੇਖੋ ਉਹਦੇ ਚ ਜਿਹੜੀ ਸਾਡੀ ਹੈਗੀ ਹਜੇ ਇਨੀਸ਼ੀਅਲ ਹੈ ਕਿਉਂਕਿ ਕ੍ਰੀਬ 1.5 ਮਹੀਨੇ ਤੋਂ ਵੀ ਜ਼ਿਆਦਾ ਦਾ ਸਮਾਂ ਅਜੇ ਨੋਟੀਫਿਕੇਸ਼ਨ ਨੂੰ ਪਿਆ ਤੇ ਉਹਦੇ ਚ ਜੋ ਅਸੀਂ ਲਿਖ ਕੇ ਭੇਜਿਆ ਆ ਨਾਰਮਲ ਦੇ ਤਾਬਕ ਉਸ ਤੋਂ ਸਾਨੂੰ ਜਿੰਨੀ ਓਨੀ ਨਾਰਮਲ ਦੇ ਤਾਬਕ ਜਿਹੜੀ ਫੋਰਸ ਆ ਉਹ ਮਿਲੇਗੀ ਉਹ ਤਕਰੀਬਨ ਸਾਡੇ ਇੱਥੇ ਅਪਰੋਕਸੀਮੇਟਲੀ 2 ਤੋਂ 2.5 ਹਜ਼ਾਰ ਦੇ ਵਿੱਚ ਜਿਹੜੀ ਫੋਰਸ ਹੈ ਉਹ ਬਾਹਰੋਂ ਆਈ ਹੈ ਸਰ ਅਸਲਾ ਲਾਇਸੈਂਸ ਜਿਹੜੇ ਆ ਉਹ ਕਦੋਂ ਤੱਕ ਤੇ ਹੁਣ ਤੱਕ ਕਿੰਨੇ ਜਿਹੜੇ ਆ ਜਮਾ ਹੋ ਚੁੱਕੇ ਦੇਖੋ ਅਸਲਾ ਲਾਇਸੈਂਸ ਜਿਹੜੇ ਟੋਟਲ ਹੈਗੇ ਆ ਉਹ ਆਪਣੇ ਕੋਲ ਇੱਥੇ 19575 ਦੇ ਕਰੀਬ ਖੈਦ ਅਸਲ ਹਸਾਂ ਸੀ ਹੈਗੇ ਆ ਜਿਨ੍ਹਾਂ ਚੋਂ 1400 ਜਮਾ ਹੋ ਚੁੱਕੇ ਆ ਉਹਨੇ ਤਾਂਡੇ ਚੈਨਲ ਦੇ ਰਾਹੀਂ ਲੋਕਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਚੋਂ ਜਵਾਬਤੇ ਦੇ ਮੁਤਾਬਕ ਉਹਨਾਂ ਨੂੰ ਜਮਾ ਕਰਾਣਾ ਹੀ ਪੈਣੇ ਆ ਤਾਂ ਜਿੰਨਾ ਜਲਦੀ ਹੋ ਸਕੇ ਅਸੀਂ ਅਨਾਉਂਸਮੈਂਟਸ ਵੀ ਕਰਾ ਰਹੇ ਆ ਗੁਰਦੁਆਰੇ ਦੇ ਥਰੂ ਮਨਾਦੀ ਵੀ ਕਰਾ ਰਹੇ ਆ ਜਿਹੜੇ ਲੋਕਲ ਐਸਐਚੂਜ਼ ਆ ਤਾਂ ਜਲਦ ਤੋਂ ਜਲਦ ਜਿਹੜਾ ਇਹ ਵੈਪਨ ਆਪ ਦੇ ਜਮਾ ਕਰਵਾ ਦੇ ਜਿਸ ਤਰੀਕੇ ਦੇ ਨਾਲ ਘਟਨਾਵਾਂ ਹੋ ਰਹੀਆਂ ਨੇ ਜਿਵੇਂ ਕਤਲ ਦੀਆਂ ਜਿਵੇਂ ਅੱਜ ਹੀ ਤੁਸੀਂ ਟਰੇਸ ਕੀਤੀ ਹੈ ਜੇਕਰ ਇਹ ਅਸਲਾ ਜਮ੍ਹਾਂ ਹੋਣ ਤੋਂ ਬਾਅਦ ਕੋਈ ਐਸਾ ਹੀ ਘਟਨਾ ਸਾਹਮਣੇ ਆਉਂਦੀ ਹੈ ਤਾਂ ਦੇਖੋ ਉਹਦੇ ਜਿਵੇਂ ਕਿ ਪਹਿਲੇ ਕਿਹਾ ਉਹ ਜਿਹੜਾ ਫੋਰਸ ਬਾਹਰੋਂ ਆਈ ਹੈ ਉਹਦੇ ਨਾਲ 플ੈਗ ਮਾਰਚ ਕਰਨਾ ਸਾਡੀ ਲਗਾਤਾਰ ਜਿਹੜੀ ਮਸਤੀ ਹੈ ਹੁਣ ਵੱਧ ਰਹੀ ਹੈ ਤਾਂ ਸਾਡੀ ਕੋਸ਼ਿਸ਼ ਕ੍ਰਾਈਮ ਇੱਕ ਹੋਣਾ ਅਲੱਗ ਗੱਲ ਹੈ ਔਰ ਉਹਨੂੰ ਟਰੇਸ ਕਰ ਦੇਣਾ ਉਹ ਜਿਹੜੀ ਹੈ ਉਹਦੇ ਤੇ ਹੀ ਪੁਲਿਸ ਦੀ ਸਫਲਤਾ ਹੁੰਦੀ ਹੈ ਅਸੀਂ ਫਿਰ ਵੀ ਕੋਸ਼ਿਸ਼ ਕਰਾਂਗੇ ਕਿ ਅੱਗੇ ਕੋਈ ਐਹੋ ਜਿਹਾ ਮਜਰ ਕ੍ਰਾਈਮ ਨਾ ਹੋਵੇ ਜਿਨ੍ਹਾਂ ਨੇ ਆਪਣੀ ਜਾਨ ਦੇ ਖਤਰੇ ਦੇ ਤਹਿਤ ਲਾਇਸੈਂਸ ਲਏ ਨੇ ਜਿਨ੍ਹਾਂ ਨੂੰ ਥ੍ਰੈਟ ਹੈ ਉਹਨਾਂ ਵਾਸਤੇ ਕੋਈ ਨਵਾਂ ਪਾਲਿਸੀ ਜਾਂ ਰੂਲ ਹੈ ਕਿ ਜਮਾ ਕਰਾਉਣੇ ਪੈਣਗੇ ਉਹਦੇ ਲਈ ਜੀ ਡੀਸੀ ਸਾਹਿਬ ਦੀ ਇੱਕ ਕਮੇਟੀ ਬਣੇਗੀ ਉਹ ਆਪਣੀ ਐਪਲੀਕੇਸ਼ਨ ਰਿਪਰੈਜੈਂਟੇਸ਼ਨ ਦੇਣਗੇ ਉਹ ਕਮੇਟੀ ਫਿਰ ਵਾਚ ਕੇ ਉਹ ਅਲਾਉ ਕੀਤਾ ਜਾ ਸਕਦਾ ਜਿਵੇਂ ਬੈਂਕਸ ਹੋ ਗਏ ਜਾਂ ਕੋਈ ਹੋਰ ਕੈਸ਼ ਜਿਹੜੇ ਗੱਡੀਆਂ ਹੁੰਦੀਆਂ ਲੈ ਕੇ ਜਾਂਦੀਆਂ ਆਂ ਉਹਨਾਂ ਦੇ ਤਾਂ ਵੈਪਨਸ ਨਹੀਂ ਜਮ੍ਹਾਂ ਕਰਾਏ ਜਾਂਦੇ ਉਹਨਾਂ ਨੂੰ ਛੁੱਟ ਦੇ ਦਿੱਤੀ ਜਾਂਦੀ ਐ ਇਸ ਤੋਂ ਇਲਾਵਾ ਵੀ ਜੇ ਕਿਸੇ ਨੂੰ ਜੈਨੂਇਨ ਥ੍ਰੈਟ ਹੈਗੀ ਐ ਉਹ ਡੀਸੀ ਸਾਹਿਬ ਦੇ ਉੱਤੇ ਪਲੈ